ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਰਿਜ਼ਕ ਦੇ ਵਿੱਚ ਬਰਕਤ ਦੀ, ਭਾਵ ਕਿ ਸਾਡੀ ਧਨ ਦੌਲਤ ਦੇ ਵਿੱਚ ਬਰਕਤ ਕਿੰਜ ਰਵੇ, ਇਹਦੇ ਬਾਰੇ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਆਪਾਂ ਉਹਨਾਂ ਤਿੰਨ ਤਰੀਕਿਆਂ ਬਾਰੇ ਗੱਲ ਕਰਾਂਗੇ, ਤਿੰਨ ਨੁਕਤਿਆਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੇ ਨਾਲ ਸਾਡੇ ਘਰ ਦੇ ਵਿੱਚ ਪੈਸੇ ਪੱਖੋਂ ਬਰਕਤ ਬਣੀ ਰਹੇਗੀ। ਤਾਂ ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਨਾ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਚੰਗਾ ਮੈਸੇਜ ਹੋਰ ਵੀ ਸਾਡੇ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ, ਆਪਣੇ ਸਵਾਲ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਪੈਸਾ ਤਾਂ ਹਰ ਇੱਕ ਬੰਦੇ ਦੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਪੈਸੇ ਤੋਂ ਬਿਨਾਂ ਅਸੀਂ ਇੱਕ ਕਦਮ ਵੀ ਨਹੀਂ ਚੱਲ ਸਕਦੇ। ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਪੈਸੇ ਦੇ ਨਾਲ ਹੀ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਪੈਸਾ ਕਮਾਉਣਾ ਹਰ ਬੰਦੇ ਦੇ ਲਈ ਜ਼ਰੂਰੀ ਆ ਅਤੇ ਹਰ ਇੱਕ ਇਨਸਾਨ ਪੈਸਾ ਕਮਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੈ। ਕਈ ਲੋਕ ਦਿਨ ਰਾਤ ਮਿਹਨਤ ਕਰਦੇ ਨੇ, ਮਿੱਟੀ ਦੇ ਨਾਲ ਮਿੱਟੀ ਹੁੰਦੇ ਨੇ ਵੀ ਚਲੋ ਸਾਡੇ ਘਰ ਦੇ ਵਿੱਚੋਂ ਪੈਸੇ ਦੀ ਤੰਗੀ ਦੂਰ ਹੋ ਜਾਵੇ। ਜਦੋਂ ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਅਸੀਂ ਪੈਸੇ ਪੱਖੋਂ ਸੌਖੇ ਨਹੀਂ ਹੁੰਦੇ, ਤਾਂ ਕਈ ਵਾਰ ਮਨ ਦੇ ਵਿੱਚ ਵਿਚਾਰ ਆ ਜਾਂਦਾ ਹੈ ਵੀ ਕਿਉਂ ਨਾ ਕੁਝ ਹੋਰ ਹੀ ਕੰਮ ਕਰਕੇ ਦੇਖੀਏ। ਭਾਵ ਕਿ ਟੂਣੇ ਟੋਟਕੇ ਉਪਾਵਾਂ ਦੇ ਚੱਕਰ ਦੇ ਵਿੱਚ ਪੈ ਜਾਂਦੇ ਨੇ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਐਸੀਆਂ ਬਹੁਤ ਚੀਜ਼ਾਂ ਦੇਖਣ ਸੁਣਨ ਨੂੰ ਮਿਲਦੀਆਂ ਨੇ ਜੋ ਕਈ ਵਾਰ ਸਾਨੂੰ ਸਾਡੇ ਗੁਰੂ ਚਰਨਾਂ ਤੋਂ ਭਟਕਾ ਦਿੰਦੀਆਂ ਨੇ। ਅਤੇ ਖਾਸ ਕਰਕੇ ਜਦੋਂ ਗੱਲ ਆਉਂਦੀ ਆ ਪੈਸੇ ਦੀ, ਧਨ ਦੌਲਤ ਦੀ, ਤਾਂ ਉਦੋਂ ਕਈਆਂ ਦਾ ਮਨ ਡੋਲ ਜਾਂਦਾ ਹੈ। ਕਈ ਲੋਕ ਤਾਂ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਗਲਤ ਕੰਮ ਕਰਨੇ ਸ਼ੁਰੂ ਕਰ ਦਿੰਦੇ ਨੇ, ਕੁਝ ਇੱਦਾਂ ਹੀ ਟੂਣੇ ਟੋਟਕੇ ਉਪਾਵਾਂ ਦੇ ਚੱਕਰ ਦੇ ਵਿੱਚ ਪੈ ਜਾਂਦੇ ਨੇ। ਪਰ ਸੰਗਤ ਜੀ, ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹੋ, ਗੁਰੂ ਚਰਨਾਂ ਦੇ ਨਾਲ ਜੁੜੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਤੁਹਾਨੂੰ ਕੋਈ ਇੱਧਰ ਸੱਜੇ ਖੱਬੇ ਜਾਣ ਦੀ ਲੋੜ ਹੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਜ਼ਰੂਰ ਪਵੇਗੀ। ਇਹ ਤਿੰਨ ਕੰਮ ਰੋਜ਼ ਕਰਨੇ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ, ਕਹਿੰਦੇ ਜਦੋਂ ਸਵੇਰੇ ਆਪਾਂ ਉੱਠਦੇ ਹਾਂ, ਪਹਿਲਾਂ ਤਾਂ ਸਾਡਾ ਨੇਮ ਇਹ ਹੋਵੇ ਕਿ ਆਪਾਂ ਅੰਮ੍ਰਿਤ ਵੇਲੇ ਉੱਠੀਏ। ਘਰ ਦਾ ਕੋਈ ਇੱਕ ਜੀਅ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਦਾ ਹੋਵੇ, ਉੱਠ ਕੇ ਭਜਨ ਬੰਦਗੀ ਕਰਦਾ ਹੋਵੇ, ਤਾਂ ਉਸ ਪੂਰੇ ਘਰ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਮਿਹਰ ਰਹਿੰਦੀ ਆ। ਵੈਸੇ ਤਾਂ ਹਰ ਇੱਕ ਜੀਅ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ।
ਪਰ ਜੇਕਰ ਤੁਹਾਡੇ ਘਰ ਦੇ ਬਾਕੀ ਮੈਂਬਰ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਦੇ, ਘਰ ਦਾ ਕੋਈ ਇੱਕ ਜੀਅ ਹੀ ਉੱਠਣਾ ਸ਼ੁਰੂ ਕਰ ਦੇਵੇ, ਕੋਈ ਔਰਤ, ਕੋਈ ਮਰਦ, ਕੋਈ ਬਜ਼ੁਰਗ ਹੀ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਅੰਮ੍ਰਿਤ ਵੇਲਾ ਸੰਭਾਲੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬੇਅੰਤ ਰਹਿਮਤਾਂ ਬਰਕਤਾਂ ਰਹਿੰਦੀਆਂ ਨੇ। ਕਦੇ ਵੀ ਕਿਸੇ ਚੀਜ਼ ਦੇ ਵਿੱਚ ਥੋੜ ਨਹੀਂ ਆਉਂਦੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹਰ ਕੰਮ ਦੇ ਵਿੱਚ, ਹਰ ਚੀਜ਼ ਦੇ ਵਿੱਚ ਬਰਕਤ ਰਹਿੰਦੀ ਆ। ਤਾਂ ਪਹਿਲਾ ਨਿਯਮ ਤਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਅਪਣਾਈਏ ਕਿ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਮਾਲਕ ਦਾ ਨਾਮ ਜਪੀਏ ਅਤੇ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਤੰਦਰੁਸਤੀ ਦੀ ਦਾਤ ਮੰਗਿਆ ਕਰੋ, ਕਿਉਂਕਿ ਸਭ ਤੋਂ ਜ਼ਰੂਰੀ ਆ ਸਾਡੇ ਸਰੀਰ ਦੀ ਤੰਦਰੁਸਤੀ। ਜੇ ਸਾਡਾ ਸਰੀਰ ਤੰਦਰੁਸਤ ਨਰੋਆ ਏ ਨਾ, ਤਾਂ ਇਹ ਧਨ, ਦੌਲਤ, ਸ਼ੋਹਰਤ ਇਹ ਸਭ ਕੁਝ ਅਸੀਂ ਕਮਾ ਲਵਾਂਗੇ, ਪਰ ਸਾਡਾ ਸਰੀਰ ਸਹੀ ਹੋਵੇ। ਜੇ ਸਰੀਰ ਹੀ ਬਿਮਾਰ ਹੋ ਗਿਆ, ਰੋਗੀ ਹੋ ਗਿਆ, ਤਾਂ ਫਿਰ ਆਪਾਂ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰ ਸਕਦੇ। ਇਸ ਕਰਕੇ ਆਪਣੀ ਸਿਹਤ, ਆਪਣੇ ਸਰੀਰ ਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ ਆ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਰੋਜ਼ ਆਪਣੇ ਸਰੀਰ ਦੀ ਤੰਦਰੁਸਤੀ ਮੰਗਣੀ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਸਰੀਰ ਨੂੰ ਤੰਦਰੁਸਤੀ ਬਖਸ਼ੋ, ਮੇਰਾ ਸਰੀਰ ਤੰਦਰੁਸਤ ਨਰੋਆ ਰਵੇ, ਤਾਂ ਜੋ ਮੈਂ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਮਿਹਨਤ ਕਰ ਸਕਾਂ। ਸਵੇਰੇ ਉੱਠਦਿਆਂ ਸਾਰ ਜਦੋਂ ਆਪਾਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਭ ਤੋਂ ਪਹਿਲਾਂ ਇਹ ਸੋਹਣੇ ਸਰੀਰ ਦਾ ਸ਼ੁਕਰਾਨਾ ਹੀ ਕਰਨਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੇ ਵੱਲੋਂ ਦਿੱਤੀ ਹੋਈ ਅਨਮੋਲ ਬਖਸ਼ਿਸ਼ ਇਹ ਸਰੀਰ ਦੇ ਲਈ ਆਪ ਜੀ ਦਾ ਸ਼ੁਕਰਾਨਾ, ਮੇਰੇ ਸਾਰੇ ਹੱਡ ਪੈਰ ਸਹੀ ਸਲਾਮਤ ਕੰਮਕਾਰ ਕਰ ਰਹੇ ਨੇ, ਇਹਦੇ ਲਈ ਆਪ ਜੀ ਦਾ ਸ਼ੁਕਰਾਨਾ। ਕਿਉਂਕਿ ਸਰੀਰ ਦਾ ਕੋਈ ਇੱਕ ਅੰਗ ਪੈਰ ਵੀ ਖੜ੍ਹ ਜਾਵੇ ਤਾਂ ਫਿਰ ਪਤਾ ਲੱਗਦਾ ਹੈ। ਜੇ ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਆ, ਅਸੀਂ ਸਹੀ ਸੋਚ ਰਹੇ ਆ, ਆਪਣੀ ਮਨ ਮਰਜ਼ੀ ਦਾ ਖਾ ਰਹੇ ਆ, ਪੀ ਰਹੇ ਆ, ਪਚਾ ਰਹੇ ਆ, ਤਾਂ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਹੈ। ਜਿਵੇਂ ਜਿਵੇਂ ਮਾਲਕ ਦਾ ਸ਼ੁਕਰਾਨਾ ਕਰਾਂਗੇ, ਉਵੇਂ ਉਵੇਂ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਅਤੇ ਜਦੋਂ ਵੀ ਘਰ ਦੇ ਵਿੱਚ ਸਾਡੀ ਕਿਰਤ ਕਮਾਈ ਆਉਂਦੀ ਆ, ਤਾਂ ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਜਦੋਂ ਵੀ ਆਪਣੀ ਕਿਰਤ ਕਰਨੀ ਸ਼ੁਰੂ ਕਰਨੀ ਆ, ਉਦੋਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ, ਤੁਹਾਡੀ ਦੁਕਾਨ ਆ, ਦਫ਼ਤਰ ਦੇ ਵਿੱਚ ਕੰਮ ਕਰਦੇ ਹੋ, ਜੋ ਵੀ ਤੁਹਾਡਾ ਕੰਮ ਧੰਦਾ ਕਾਰੋਬਾਰ ਆ ਨਾ, ਉਹਨੂੰ ਸ਼ੁਰੂ ਕਰਨ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਵੀ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਹੈ ਜਿਹਦੇ ਨਾਲ ਮੇਰਾ ਅਤੇ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਰਿਹਾ ਹੈ। ਮੈਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਦੇ ਨਾਲ ਨਿਭਾ ਰਿਹਾ ਹਾਂ। ਇਸ ਸਮਾਜ ਦੇ ਵਿੱਚ, ਮੇਰੇ ਪਰਿਵਾਰ ਵਿੱਚ, ਰਿਸ਼ਤੇਦਾਰਾਂ ਵਿੱਚ ਮੇਰਾ ਮਾਣ ਸਨਮਾਨ ਬਣਿਆ ਹੋਇਆ ਹੈ। ਇਹ ਸਭ ਕੁਝ ਤੁਹਾਡਾ ਹੀ ਦਿੱਤਾ ਹੈ।
ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ, ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕਿਸੇ ਨਾ ਕਿਸੇ ਇੱਕ ਜੀਅ ਦਾ ਤਾਂ ਭਲਾ ਜ਼ਰੂਰ ਕਰੋ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਦਿੱਤਾ ਹੈ, ਤਾਂ ਦਸਵਾਂ ਹਿੱਸਾ ਜ਼ਰੂਰ ਗੁਰੂ ਦੇ ਲੇਖੇ ਲਾਉਣਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਉਹ ਦਸਵੰਧ ਵਰਤਣਾ ਵੀ ਸਿਖਾਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਵੀ ਤੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੇ, ਉਹ ਦਸਵੰਧ ਨੂੰ ਗੁਰੂ ਘਰੇ ਲੈ ਕੇ ਆਉਣ ਲੱਗੇ ਤਾਂ ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦੇਖ ਲਵੀਂ। ਤੇਰੇ ਆਸ-ਪਾਸ ਤੇਰਾ ਕੋਈ ਆਂਢੀ ਗੁਆਂਢੀ, ਤੇਰਾ ਰਿਸ਼ਤੇਦਾਰ ਜਾਂ ਕੋਈ ਵੀ ਲੋੜਵੰਦ ਹੋਵੇ, ਜੇਕਰ ਉਹਨੂੰ ਕਿਸੇ ਮਦਦ ਦੀ ਲੋੜ ਆ, ਤੂੰ ਇਸ ਪੈਸੇ ਦੇ ਨਾਲ ਉਹਦੀ ਮਦਦ ਕਰ ਸਕਦਾ ਹੈ, ਤਾਂ ਪਹਿਲਾਂ ਉਹਦੀ ਮਦਦ ਕਰੀਂ, ਫਿਰ ਗੁਰੂ ਘਰ ਦੇ ਵਿੱਚ ਆਵੀਂ। ਭਾਵ ਕਿ ਆਪਾਂ ਆਪਣੀ ਨੇਕ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਲੋੜਵੰਦਾਂ ਦੇ ਵਿੱਚ, ਗਰੀਬਾਂ ਦੇ ਵਿੱਚ ਵੀ ਲਾ ਸਕਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਖੁਸ਼ ਹੁੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂ ਆਪ ਕਿਹਾ ਏ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਜ਼ਿਆਦਾ ਖੁਸ਼ ਹੁੰਦੇ ਆ ਜਦੋਂ ਅਸੀਂ ਕਿਸੇ ਗਰੀਬ ਦੀ ਬਾਂਹ ਫੜਦੇ ਹਾਂ, ਕਿਸੇ ਬੇਸਹਾਰਾ ਦਾ ਸਹਾਰਾ ਬਣਦੇ ਹਾਂ। ਬਸ ਇਹ ਸੋਚ ਲਿਆ ਕਰੋ, ਜਦੋਂ ਸਾਡੇ ਮਨ ਦੇ ਵਿੱਚ ਕਿਸੇ ਦੇ ਵੀ ਪ੍ਰਤੀ ਤਰਸ ਦੀ ਭਾਵਨਾ ਆਈ ਨਾ, ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਤਾ ਨਹੀਂ ਕਿੰਨਾ ਕੁ ਤਰਸ ਆ ਗਿਆ, ਕਿੰਨੀ ਕੁ ਖੁਸ਼ੀ ਆ ਗਈ। ਉਸ ਵੇਲੇ ਅਸੀਂ ਆਪਣੇ ਗੁਰੂ ਦੀ ਖੁਸ਼ੀ, ਗੁਰੂ ਦੇ ਤਰਸ ਦੇ ਪਾਤਰ ਬਣ ਜਾਂਦੇ ਹਾਂ। ਤਾਂ ਫਿਰ ਆਓ ਇਹ ਕੰਮ ਕਰਨੇ ਸ਼ੁਰੂ ਕਰੀਏ ਜਿਨ੍ਹਾਂ ਦੇ ਨਾਲ ਸਾਨੂੰ ਸਾਡੇ ਗੁਰੂ ਦੀ ਖੁਸ਼ੀ ਮਿਲਣੀ ਆ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਭਜਨ ਬੰਦਗੀ ਕਰਨੀ, ਮਾਲਕ ਦਾ ਸ਼ੁਕਰਾਨਾ ਕਰਨਾ ਅਤੇ ਇਹ ਸੋਹਣੇ ਸਰੀਰ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ। ਆਪਣੇ ਸਰੀਰ ਦੀ ਤੰਦਰੁਸਤੀ ਮੰਗਣੀ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰਾ ਸਰੀਰ ਤੰਦਰੁਸਤ ਨਰੋਆ ਰਵੇ, ਤਾਂ ਜੋ ਮੈਂ ਆਪਣੇ ਇਸ ਸਰੀਰ ਦੇ ਨਾਲ ਰੱਜ ਕੇ ਮਿਹਨਤ ਕਰ ਸਕਾਂ। ਅਤੇ ਹਮੇਸ਼ਾ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਣਾ ਹੈ। ਪੈਸਾ ਕਮਾਉਣ ਦੇ ਲਈ ਕਦੇ ਵੀ ਗਲਤ ਕੰਮ ਦਾ ਸਹਾਰਾ ਨਹੀਂ ਲੈਣਾ ਚਾਹੀਦਾ, ਕਦੇ ਵੀ ਕੋਈ ਸ਼ਾਰਟਕੱਟ ਨਹੀਂ ਅਪਣਾਉਣਾ ਚਾਹੀਦਾ, ਕਿਉਂਕਿ ਬੇਈਮਾਨੀ ਦਾ ਧਨ, ਬੇਈਮਾਨੀ ਦਾ ਪੈਸਾ, ਝੂਠ ਫਰੇਬ ਦੇ ਨਾਲ, ਠੱਗੀ ਠੋਰੀ ਦੇ ਨਾਲ ਕਮਾਇਆ ਹੋਇਆ ਪੈਸਾ ਸਾਨੂੰ ਕਦੇ ਵੀ ਸੁੱਖ ਨਹੀਂ ਦੇ ਸਕਦਾ। ਇਹ ਬੇਈਮਾਨੀ ਦਾ, ਠੱਗੀ ਠੋਰੀ ਦਾ ਪੈਸਾ ਸਾਡੇ ਲਈ ਜ਼ਹਿਰ ਹੁੰਦਾ ਹੈ, ਤਾਂ ਇਸ ਜ਼ਹਿਰ ਤੋਂ ਬਚਣਾ ਹੈ। ਆਪਣੀ ਹੱਕ ਸੱਚ ਦੀ ਨੇਕ ਕਮਾਈ ਦੇ ਵਿੱਚ ਵਿਸ਼ਵਾਸ ਰੱਖਣਾ ਹੈ, ਹੱਕ ਸੱਚ ਦੀ ਨੇਕ ਕਮਾਈ ਕਰਨੀ ਆ ਅਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ। ਕੱਢਿਆ ਹੋਇਆ ਦਸਵੰਧ ਕਿਸੇ ਲੋੜਵੰਦ ਦੀ ਮਦਦ ਦੇ ਵਿੱਚ, ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾਉਣਾ ਹੈ, ਤਾਂ ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ। ਬਾਕੀ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਹੈ ਅਤੇ ਜ਼ਿੰਦਗੀ ਦੇ ਵਿੱਚ ਕਦੇ ਵੀ ਹੋਰ ਕਿਸੇ ਤੋਂ ਆਸ ਉਮੀਦ ਨਹੀਂ ਰੱਖਣੀ ਵੀ ਮੇਰਾ ਫਲਾਣਾ ਭੈਣ ਭਰਾ ਮੇਰੇ ਲਈ ਆਹ ਕਰੇਗਾ, ਉਹ ਕਰੇਗਾ। ਨਾ ਜੀ ਨਾ, ਸਾਡੇ ਲਈ ਕੋਈ ਕੁਝ ਨਹੀਂ ਕਰ ਸਕਦਾ, ਇੱਕ ਹੱਦ ਤੱਕ ਕਰ ਸਕਦਾ ਏ। ਹੁਣ ਜੇ ਆਪਾਂ ਆਪਣੇ ਵੱਲ ਵੇਖੀਏ ਤਾਂ ਆਪਾਂ ਕਿਸੇ ਦੀ ਕਿੰਨੀ ਕੁ ਮਦਦ ਕਰ ਸਕਦੇ ਹਾਂ। ਕੋਈ ਬੰਦਾ ਕਿਸੇ ਨੂੰ ਵਿਹਲੇ ਨੂੰ ਮਹੀਨਾ ਖਵਾ ਦੇਵੇਗਾ, ਸਾਲ ਖਵਾ ਦੇਵੇਗਾ, ਵੱਧ ਤੋਂ ਵੱਧ ਉਹਦੀ ਕੀ ਮਦਦ ਕਰਾਂਗੇ ਕਿ ਆਪਾਂ ਉਹਨੂੰ ਕੋਈ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨ ਦੇ ਵਿੱਚ ਉਹਦੀ ਮਦਦ ਕਰਾਂਗੇ। ਪਰ ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ, ਉਸ ਮਨੁੱਖ ਦੇ ਉੱਤੇ ਨਾ ਹੋਈ ਤਾਂ ਸਾਡੀ ਕੀਤੀ ਸਾਰੀ ਮਦਦ ਬੇਕਾਰ ਆ। ਇਸ ਕਰਕੇ ਸਾਡੀ ਆਸ, ਸਾਡੀ ਅਰਦਾਸ ਵਾਹਿਗੁਰੂ ਜੀ ਦੇ ਅੱਗੇ ਹੋਵੇ। ਜੋ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ, ਜੋ ਕੁਝ ਕਰਨਾ ਹੈ ਆਪਣੇ ਆਪ ਦੇ ਲਈ ਆਪਾਂ ਖੁਦ ਕਰਨਾ ਹੈ। ਕਿਸੇ ਤੋਂ ਵੀ ਆਸ ਉਮੀਦ ਲਾ ਕੇ ਨਹੀਂ ਬੈਠਣਾ ਕਿ ਫਲਾਣਾ ਭੈਣ ਭਰਾ ਮੇਰੀ ਮਦਦ ਕਰੇਗਾ। ਨਾ, ਮਦਦ ਮੰਗਣੀ ਆ ਵਾਹਿਗੁਰੂ ਅਕਾਲ ਪੁਰਖ ਜੀ ਤੋਂ, ਕਿਉਂਕਿ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਕੇ ਸਾਡੇ ਤੋਂ ਵਾਪਸ ਨਹੀਂ ਮੰਗਦੇ, ਦੇ ਕੇ ਸਾਨੂੰ ਮਿਹਣਾ ਨਹੀਂ ਮਾਰਦੇ। ਬਾਕੀ ਭੈਣ ਭਰਾ ਰਿਸ਼ਤੇਦਾਰ ਮਦਦ ਤਾਂ ਜ਼ਰੂਰ ਕਰ ਦੇਣਗੇ, ਪਰ ਜੇ ਕਿਤੇ ਉਹਨਾਂ ਦੇ ਨਾਲ ਕੋਈ ਕਹਾ ਸੁਣੀ ਹੋ ਗਈ, ਕੋਈ ਜਰਾ ਜਿੰਨੀ ਵੀ ਊਚ ਨੀਚ ਹੋ ਗਈ, ਤਾਂ ਸਭ ਤੋਂ ਪਹਿਲਾਂ ਤੁਹਾਡੀ ਕੀਤੀ ਹੋਈ ਮਦਦ ਦਾ ਮਿਹਣਾ ਮਾਰਨਗੇ ਵੀ ਫਲਾਣੇ ਵੇਲੇ ਤੇਰਾ ਆਹ ਕੰਮ ਕੀਤਾ ਸੀ, ਤੂੰ ਸਾਡੀ ਕਦਰ ਨਹੀਂ ਪਾਈ। ਲੋਕ ਸਾਡੀ ਮਦਦ ਕਰਦੇ ਨੇ ਆਪਣੀ ਕਦਰ ਕਰਾਉਣ ਦੇ ਲਈ, ਪਰ ਗੁਰੂ ਸਾਹਿਬ ਜੀ ਸਾਡੀ ਮਦਦ ਕਰਦੇ ਨੇ ਸਾਡਾ ਭਲਾ ਕਰਨ ਦੇ ਲਈ। ਇਸ ਕਰਕੇ ਜੋ ਵੀ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ ਅਤੇ ਸਭ ਤੋਂ ਪਹਿਲਾਂ ਤੰਦਰੁਸਤੀ ਹੀ ਮੰਗਣੀ ਹੈ ਵੀ ਮਹਾਰਾਜ ਸਾਨੂੰ ਤੰਦਰੁਸਤੀ ਬਖਸ਼ੋ ਤਾਂ ਜੋ ਅਸੀਂ ਰੱਜ ਕੇ ਮਿਹਨਤ ਕਰ ਸਕੀਏ। ਮਿਹਨਤ ਕਰਨ ਤੋਂ ਕਦੇ ਨਹੀਂ ਭੱਜਣਾ, ਕਿਉਂਕਿ ਮਿਹਨਤੀ ਬੰਦੇ ਦੀ ਬਾਂਹ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੁੰਦੀ ਆ। ਮਿਹਨਤੀ ਬੰਦੇ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਉਹ ਸਿਆਣਿਆਂ ਦੀ ਕਹਾਵਤ ਆ ਨਾ ਕਿ ਇਹ ਪੈਸਾ ਤਾਂ ਹੱਥਾਂ ਦੀ ਮੈਲ ਆ। ਉਹ ਇਸੇ ਕਰਕੇ ਕਹਾਵਤ ਬਣਾਈ ਆ ਕਿ ਇਹਨਾਂ ਹੱਥਾਂ ਦੇ ਨਾਲ ਆਪਾਂ ਜਿੰਨੀ ਮਿਹਨਤ ਕਰਾਂਗੇ ਓਨਾ ਹੀ ਪੈਸਾ ਸਾਡੇ ਘਰ ਵਿੱਚ ਆਵੇਗਾ। ਇਸ ਕਰਕੇ ਟੂਣੇ ਟੋਟਕੇ ਉਪਾਵਾਂ ਦੇ ਚੱਕਰ ਦੇ ਵਿੱਚ ਨਹੀਂ ਪੈਣਾ। ਕਿਸੇ ਵੀ ਮਨੁੱਖ ਤੋਂ ਆਸ ਉਮੀਦ ਲਾ ਕੇ ਨਹੀਂ ਬੈਠਣੀ ਵੀ ਫਲਾਣਾ ਮੇਰੀ ਮਦਦ ਕਰੇਗਾ। ਆਪਣੀ ਹੱਕ ਸੱਚ ਦੀ ਮਿਹਨਤ ਕਰਦੇ ਜਾਣਾ ਹੈ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਜੋ ਵੀ ਕੰਮ ਧੰਦਾ ਕਰ ਰਹੇ ਹੋ ਉਹਨੂੰ ਪੂਰੀ ਲਗਨ ਦੇ ਨਾਲ ਕਰਨਾ ਹੈ, ਮਨ ਲਾ ਕੇ ਕਰਨਾ ਹੈ।